ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। 2025 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਸ ਵਕਤ ਅਸੀਂ ਮੌਜੂਦ ਹਾਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਦੇਖ ਸਕਦੇ ਹੋ ਕਿ 2025 ਨਵਾਂ ਸਾਲ ਦੇ ਪਹਿਲੇ ਦਿਨ ਸੰਗਤਾਂ ਵੱਧ ਚੜ੍ਹ ਕੇ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਦੇਖ ਸਕਦੇ ਹੋ ਆਲੇ ਦੁਆਲੇ ਸੰਗਤਾਂ ਦਾ ਜਿਹੜਾ ਹਜੂਮ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਤੇ ਦੂਰੋਂ ਦੂਰੋਂ ਸੰਗਤਾਂ ਅੱਜ ਨਵੇਂ ਸਾਲ ਦੇ ਪਹਿਲੇ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਹਾਜ਼ਰੀ ਭਰਨ, ਨਤਮਸਤਕ ਹੋਣ ਪਹੁੰਚੀਆਂ ਨੇ। ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ। ਦੂਰੋਂ ਦੂਰੋਂ ਸੰਗਤਾਂ ਇੱਥੇ ਆਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਮੈਮ, ਕਿੱਥੋਂ ਆਏ ਹੋ ਤੁਸੀਂ?
ਵਾਹਿਗੁਰੂ ਜੀ ਕੀ ਫਤਿਹ। ਪਟਿਆਲੇ ਤੋਂ ਜੀ।
ਸਪੈਸ਼ਲ ਅੱਜ ਨਵਾਂ ਸਾਲ ਹੈ, 2025 ਦਾ ਆਗਾਜ਼ ਹੋ ਚੁੱਕਿਆ ਤੇ ਕੀ ਕਹਿਣਾ ਚਾਹੋਗੇ, ਗੁਰੂ ਘਰ ਹਾਜ਼ਰੀ ਭਰਨ ਆਏ ਹੋ?
ਅਸੀਂ ਇਸੇ ਤਰ੍ਹਾਂ ਆਉਂਦੇ ਰਹੀਏ ਹਮੇਸ਼ਾ, ਔਰ ਬੜਾ ਅੱਛਾ ਲੱਗਿਆ।
ਕਿੰਨੇ ਸਾਲਾਂ ਤੋਂ ਹਾਜ਼ਰੀ ਭਰ ਰਹੇ ਹੋ?
ਫਸਟ ਟਾਈਮ ਆਏ ਨਿਊ ਇਅਰ ਤੇ, ਤਾਂ ਵੈਸੇ ਆਉਂਦੇ ਰਹਿੰਦੇ ਅਸੀਂ।
ਤੇ ਕਿਵੇਂ ਦਾ ਲੱਗ ਰਿਹਾ ਅੱਜ ਦੇਖ ਰਹੇ ਹੋ? ਇੱਕ ਤੇ ਠੰਡ ਵੀ ਬਹੁਤ ਹੋ ਚੁੱਕੀ ਹੈ।
ਅੱਛਾ ਲੱਗ ਰਿਹਾ। ਹਾਂਜੀ।
ਤੇ 2025 ਚ ਕੀ ਚੇਂਜਸ ਦੇਖਣਾ ਚਾਹੋਗੇ, ਕੀ ਨਵਾਂ ਦੇਖਣਾ ਚਾਹੋਗੇ?
ਅਸੀਂ ਗੁਰੂ ਘਰ ਆਉਂਦੇ ਰਹੀਏ, ਪਾਠ ਕਰੀਏ, ਬਸ ਇਹੀ, ਸੰਗਤਾਂ ਜੁੜੀਆਂ ਰਹਿਣ ਨਾਲ। ਬੜਾ ਅੱਛਾ ਲੱਗਿਆ ਇੱਥੇ ਆ ਕੇ, ਬੜਾ ਮਨ ਸੀ।
ਹਰ ਕੋਈ ਨਵਾਂ ਸਾਲ ਧਾਰਮਿਕ ਸਥਾਨਾਂ ਤੇ ਜਾ ਕੇ ਨਤਮਸਤਕ ਹੋ ਕੇ ਉੱਥੋਂ ਸ਼ੁਰੂਆਤ ਕਰਦਾ ਹੈ ਤੇ ਤੁਸੀਂ ਵੀ ਅੱਜ ਹਾਜ਼ਰੀ
ਹਾਂਜੀ, ਬੜਾ ਅੱਛਾ ਲੱਗਿਆ, ਹਮੇਸ਼ਾ ਗੁਰੂ ਜੀ ਬੁਲਾਉਂਦੇ ਰਹਿਣ ਸਾਨੂੰ।
Thank you so much. ਹਾਂਜੀ ਮੈਮ। ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ 2025 ਨਵੇਂ ਸਾਲ ਦਾ ਆਗਾਜ਼ ਹੋ ਚੁੱਕਿਆ ਹੈ ਤੇ ਗੁਰੂ ਘਰ ਦਰਸ਼ਨ ਕਰਨ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ 2025 ਨਵੇਂ ਸਾਲ ਦਾ ਆਗਾਜ਼ ਹੋਇਆ ਹੈ। ਹਰ ਕੋਈ ਚਾਹੁੰਦਾ ਹੈ ਕਿ ਅਸੀਂ ਇਹ ਜਿਹੜੀ ਹੈਗੀ ਹੈ ਸ਼ੁਰੂਆਤ ਜਿਹੜੀ ਹੈ ਗੁਰੂ ਘਰਾਂ ਤੋਂ ਕਰੀਏ। ਦੇਖੋ, ਰਾਤ ਦੀਆਂ 12 ਵਜੇ ਤੇ ਸੰਗਤਾਂ ਜਿਹੜੀਆਂ ਹੈਗੀਆਂ ਵੈ ਇੱਥੇ ਆਈਆਂ ਹੋਈਆਂ ਵੈ। 12 ਵਜੇ ਜੈਕਾਰਿਆਂ ਦੀ ਗੂੰਜ ਵਿੱਚ ਸ਼ੁਰੂਆਤ ਹੋਈ ਹੈ, ਪਾਠਾਂ ਨਾਲ ਸ਼ੁਰੂਆਤ ਹੋਈ ਹੈ। ਜਦੋਂ ਇਹ ਬਾਣੀ ਨਾਲ ਸ਼ੁਰੂਆਤ ਕਰਦੇ ਹਾਂ ਤੇ ਜਿਹੜਾ ਆਪਾਂ ਕੋਈ ਵੀ ਕੰਮ ਕਰਨਾ ਹੈ ਤੇ ਗੁਰੂ ਉਹਦੇ ਵਿੱਚ ਸਹਾਈ ਹੋ ਜਾਂਦਾ ਹੈ। ਜਦੋਂ ਗੁਰੂ ਸਹਾਈ ਹੋ ਜਾਵੇ, ਫਿਰ ਬਰਕਤ ਤੇ ਬਰਕਤਾਂ ਮਿਲਦੀਆਂ। ਆਗੇ ਸੁੱਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਹੁਣ ਅੱਗੇ ਜਿਹੜਾ ਅੱਜ 2025 ਸਾਲ ਆਇਆ ਵੈ, ਇਹ ਆਨੰਦ ਭਰਿਆ ਰਹੇਗਾ। ਪਿੱਛੇ ਵੇਖ ਲਓ, ਗੁਰੂ ਮਹਾਰਾਜ ਨੇ ਬਾਂਹ ਫੜੀ ਰੱਖੀ, ਜਗਤ ਜਲੰਦਾ ਰੱਖ ਲਾ ਆਪਣੀ ਕਿਰਪਾ ਧਾਰ। ਉਹਨੇ ਆਪਣੇ ਆਪ ਹੀ ਬਾਂਹ ਫੜ ਕੇ ਆਪਣੀ ਬਾਣੀ ਵਾਲੇ ਪਾਸੇ ਲਾਇਆ ਹੋਇਆ ਵੈ। ਅਗਾਂਹ ਵੀ ਇਹੀ ਹੈ, ਸਰਬੱਤ ਦੇ ਭਲੇ ਦੀ ਹੀ ਅਰਦਾਸ ਕਰਦੇ ਹਾਂ, ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਗੁਰੂ ਘਰ ਦੇ ਨਾਲ ਜੁੜੀਏ ਅਤੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈਗੀ ਹੈ, ਇੱਥੋਂ ਜਿੱਥੇ ਵੀ ਗੁਰੂ ਘਰ ਹੈਗਾ ਵੈ, ਉਹ ਹਰੇਕ ਪ੍ਰਾਣੀ ਨੂੰ ਜਾ ਕੇ ਉੱਥੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਵੇਖੋ ਕਿੰਨੀ ਠੰਡ ਹੈ, ਪਰ ਸ਼ਰਧਾ ਭਾਵਨਾ ਵਿੱਚ ਕੋਈ ਕਮੀ ਨਹੀਂ ਹੈਗੀ। ਇੰਨੀ ਠੰਡ ਵਿੱਚ ਲੋਕ ਆ ਰਹੇ ਹੈ, ਗੁਰੂ ਘਰ ਨਤਮਸਤਕ ਹੋ ਰਹੇ ਹੈ ਤੇ ਨਵੇਂ ਸਾਲ ਦੀਆਂ ਇੱਕ ਦੂਜੇ ਨੂੰ ਵਧਾਈਆਂ ਦੇ ਰਹੀਆਂ। ਮੈਂ ਆਪ ਜੀ ਦੇ ਚੈਨਲ ਨੂੰ ਵੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਅੱਜ ਦੇ ਦਿਨ ਦੀ ਸ਼ੁਰੂਆਤ ਜਿਹੜੀ ਹੈਗੀ ਹੈ, ਹਰੇਕ ਪ੍ਰਾਣੀ ਗੁਰੂ ਘਰ ਤੋਂ ਹੀ ਕਰਦਾ ਹੈ।
Thank you so much. ਸੋ ਬਿਲਕੁਲ ਦੇਖ ਸਕਦੇ ਹਾਂ ਕਿ ਸੰਗਤਾਂ ਦੀ ਆਸਥਾ, ਸ਼ਰਧਾ ਭਾਵਨਾ ਦੇ ਅੱਗੇ ਜਿਹੜੀ ਠੰਡ ਵੀ ਹੈ, ਉਹ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ ਤੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਅੱਜ 2025 ਦੇ ਪਹਿਲੇ ਦਿਨ ਸ਼ੁਰੂਆਤ ਕਰਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਹਾਜ਼ਰੀ ਕਰਨ ਇੱਥੇ ਪਹੁੰਚ ਰਹੀਆਂ ਨੇ। ਦੂਰੋਂ ਦੂਰੋਂ ਸੰਗਤਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਕਿੱਥੋਂ ਆਏ ਹੋ ਤੁਸੀਂ?
ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਜੀਠੇ ਤੋਂ ਆਏ ਜੀ।
ਹਾਂਜੀ, ਅੱਜ ਨਵਾਂ ਸਾਲ ਹੈ ਤੇ ਗੁਰੂ ਘਰ ਹਾਜ਼ਰੀ ਭਰਨ ਆਏ ਹੋ, ਕੀ ਕਹਿਣਾ ਚਾਹੋਗੇ?
ਸਰਬੱਤ ਦਾ ਭਲਾ ਮੰਗਣ ਲਈ।
ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਨਵੇਂ ਸਾਲ ਤੇ, ਕੀ ਕਹਿਣਾ ਚਾਹੋਗੇ?
ਆਪਣੀ ਸ਼ਰਧਾ ਲਈ ਪਹੁੰਚਦੇ ਆ। ਜੋ ਵੀ ਉਹਨਾਂ ਦੇ ਮਨ ਦੀ ਭਾਵਨਾ ਵਾ, ਸੱਚੇ ਦਿਲ ਨਾਲ ਕਹਿੰਦੇ ਆ, ਗੁਰੂ ਮੇਰੇ ਸੀ ਮੇਰੇ ਬਾਪ ਦਾ।
Thank you so much. ਸੋ ਹੋਰ ਵੀ ਸੰਗਤ ਨਾਲ ਇੱਥੇ ਮੌਜੂਦ ਹੈ, ਗੱਲਬਾਤ ਕਰਾਂਗੇ। ਵੀਰ ਜੀ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਅੱਜ ਨਵੇਂ ਸਾਲ ਦਾ ਆਗਾਜ਼ ਹੋ ਚੁੱਕਿਆ ਹੈ ਤੇ ਗੁਰੂ ਘਰ ਦਰਸ਼ਨਾਂ ਦੇ ਲਈ ਸੰਗਤਾਂ ਇੱਥੇ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਦਾ Great Punjab TV ਨੂੰ, ਸਮੂਹ ਟੀਮ ਨੂੰ ਲੱਖ ਲੱਖ ਵਧਾਈਆਂ ਹੋਣ। ਜੇ ਵੈਸੇ ਨਵਾਂ ਸਾਲ ਚੇਤ 'ਚ ਹੁੰਦਾ ਸੰਗਤ ਜੀ, ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਧਾਈਆਂ ਹੋਣ ਜੀ। ਤੇ ਔਰ ਗੁਰੂ ਘਰ ਦੇ ਵਿੱਚ ਹੀ ਸ਼ੁਰੂਆਤ ਕਰਨੀ ਚਾਹੀਦੀ ਹੈ ਨਵੇਂ ਸਾਲ ਦੀ, ਕਿਉਂਕਿ ਗੁਰੂ ਸਾਹਿਬ ਕਰਕੇ ਹੀ ਆਪਾਂ ਹੈਗੇ ਆ। ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ ਨੇ। ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਹੈ ਸੰਗਤ ਨੇ ਅੰਮ੍ਰਿਤ ਵੇਲੇ 12 ਵਜੇ ਨਾਲ। ਸਤਿਗੁਰੂ ਜੀ ਮਿਹਰ ਕਰਨ, ਕੀਤਾ ਲੋੜੀਏ ਕੰਮ ਸੋ ਹਰ ਪੇ ਆਖੀਏ, ਕਾਰਜ ਦਿਓ ਸਵਾਰ ਸਤਿਗੁਰੂ ਸੱਚ ਸਾਖੀਏ। ਜੋ ਸਤਿਗੁਰੂ ਦੀ ਕਿਰਪਾ ਦੇ ਨਾਲ 2024 ਉਹਨੂੰ ਅਸੀਂ ਬਾਏ ਬਾਏ ਕਰਦੇ ਹਾਂ। ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉਦੋਂ ਵੀ ਗੁਰੂ ਸਾਹਿਬ ਜੀ ਦਾ ਹੀ ਓਟ ਆਸਰਾ ਲੈਂਦਾ ਹੈ, ਔਰ ਜਦੋਂ ਅਲਵਿਦਾ ਹੁੰਦਾ ਹੈ, ਉਦੋਂ ਵੀ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈਂਦਾ ਹੈ। ਪਿਛਲੇ ਅਵਗੁਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੈ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੈ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ ਗੁਣ ਗਾਵਾਂ ਦਿਨ ਰਾਤ, ਨਾਨਕ ਜੈ ਇਹੋ। ਸਤਿਗੁਰੂ ਜੀ ਕਿਰਪਾ ਕਰਨ, ਨਾਮ ਵਿਸਰਿਆ ਨਾ ਜਾਵੇ, ਨਾ ਭੁੱਲੀ ਨਾ ਭੱਲੀ ਨਾ ਵਿਸਾਰੀ, ਮਹਾਰਾਜ ਆਪਣੇ ਨਾਲ ਜੋੜ ਕੇ ਰੱਖਣ ਸਭ ਨੂੰ, ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੋਰ ਵੀ ਸੰਗਤਾਂ ਮੌਜੂਦ ਨੇ, ਹਾਂਜੀ, ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਦੂਰੋਂ ਦੂਰੋਂ ਸੰਗਤਾਂ ਹਾਜ਼ਰੀ ਭਰਨ ਆ ਰਹੀਆਂ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਨਵੇਂ ਸਾਲ ਦੀ ਆਮਦ ਤੇ ਹਰਮੰਦਰ ਸਾਹਿਬ ਨਤਮਸਤਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਜੀ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਤੇ ਆਏ ਜੀ, ਅਰਦਾਸ ਬੇਨਤੀ ਕਰਨ, ਗਿੱਦੜਬਾਹਾ ਹਲਕੇ ਦੀ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਤੇ ਅਗਾਂਹ ਤੋਂ ਸਾਰਿਆਂ ਨੂੰ ਆਪਾਂ ਨੂੰ ਤੰਦਰੁਸਤੀਆਂ ਬਖਸ਼ਣ ਤੇ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਚੈਨਲ ਪੁੱਤ?
ਹਾਂਜੀ, ਅੱਜ ਹਰਮੰਦਰ ਸਾਹਿਬ ਨਤਮਸਤਕ ਹੋਣ ਆਏ ਹੋ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਕਹਾਂਗੇ ਵੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਅਸੀਂ ਤਾਂ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਾਂਗੇ ਜੀ, ਲੱਖ ਲੱਖ ਵਧਾਈਆਂ, ਨਵਾਂ ਸਾਲ ਮੁਬਾਰਕ ਹੋਵੇ ਸਾਰੀਆਂ ਸੰਗਤਾਂ ਨੂੰ, ਨਵੇਂ ਸਾਲ ਦੀਆਂ ਖੁਸ਼ੀਆਂ ਭਰਿਆ ਦਿਨ ਲੈ ਕੇ ਆਵੇ ਪ੍ਰਮਾਤਮਾ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਰਾਏ ਵਣਜਾਰੇ ਤੋਂ ਆਇਆ, ਰਾਜਪੁਰੇ ਦੇ ਲਾਗੇ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਨਵੇਂ ਸਾਲ ਦੀ ਆਮਦ ਹੋਈ ਹੈ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦੇ ਕੇਂਦਰ ਦੇ ਨਤਮਸਤਕ ਹੋਏ ਹੋ।
ਨਵੇਂ ਹਾਂਜੀ, ਅਸੀਂ ਇਹੀ ਕਹਿਣਾ ਚਾਹਾਂਗੇ ਸਮੂਹ ਪੰਜਾਬ ਵਾਸੀਆਂ ਨੂੰ ਅਤੇ ਪੰਜਾਬ ਵਿੱਚ ਰਹਿੰਦੇ ਅਤੇ ਬਾਹਰ ਅੰਦਰ ਕਿ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਉਹ ਇੱਥੇ ਆ ਕੇ ਜ਼ਰੂਰ ਕਰੋ, ਕਿਉਂਕਿ ਇਹੀ ਇੱਕ ਮਤਲਬ ਮਾਰਗ ਹੈ ਜਿੱਥੇ ਬੰਦਾ ਆਪਣੀ ਜ਼ਿੰਦਗੀ ਦਾ ਸਾਰਾ ਕੁਛ ਆਪਣਾ ਹਾਜ਼ਰ ਨਾਜ਼ਰ ਰੱਖ ਕੇ ਆਪਣਾ ਜਾਣਕਾਰੀ ਸਾਂਝੀ ਕਰ ਸਕਦਾ ਏ। ਅਤੇ ਮਾੜੇ ਕੰਮਾਂ ਤੋਂ ਦੂਰ ਰਹੋ। ਪੰਜਾਬੀਆਂ ਨੂੰ ਖਾਸ ਕਰਕੇ ਅਪੀਲ ਆ ਕਿ ਨਸ਼ੇ ਨਾ ਕਰੋ, ਆਪਣੇ ਇਤਿਹਾਸ ਨੂੰ ਯਾਦ ਰੱਖੋ, ਗੁਰੂਆਂ ਬਾਰੇ ਜਾਣਕਾਰੀ ਵੱਧ ਤੋਂ ਵੱਧ ਲਓ ਅਤੇ ਇਹੋ ਜਿਹੀ ਗੁਰੂ ਨਗਰੀ ਦੇ ਖਾਸ ਕਰਕੇ ਸਾਫ਼ ਸਫਾਈ ਦਾ ਵੀ ਖਿਆਲ ਰੱਖੋ। ਜਿਵੇਂ ਆ ਰਹੇ ਹਾਂ ਯਾਤਰੀ, ਬਹੁਤ ਭੀੜ ਭਾੜ ਵਾਲਾ ਏਰੀਆ, ਇਹ ਆਪਣਾ ਖੁਦ ਦਾ ਫਰਜ਼ ਬਣਦਾ ਕਿ ਆਪਾਂ ਅਨੁਸ਼ਾਸਨ ਨੂੰ ਭੰਗ ਨਾ ਕਰੀਏ। ਦੇਖੋ ਕਿੰਨਾ ਵਧੀਆ ਰੂਹਾਨੀਅਤ ਦਾ ਕੇਂਦਰ ਆ, ਇਹਨੂੰ ਆਪਾਂ ਇੱਦਾਂ ਹੀ ਕੁਦਰਤੀ ਅੰਦਾਜ਼ ਨਾਲ ਬਣਾਈ ਰੱਖੀਏ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਸੋ ਦੇਖ ਸਕਦੇ ਹੋ ਕਿ ਹਰ ਪਾਸੇ ਸੰਗਤਾਂ ਇੱਥੇ ਦੂਰੋਂ ਦੂਰੋਂ ਆ ਕੇ ਹਾਜ਼ਰੀ ਭਰ ਰਹੀਆਂ ਨੇ। ਸੰਗਤਾਂ ਦੀ ਇੱਥੇ ਆਮਦ ਦੇਖ ਸਕਦੇ ਹੋ ਕਿ ਜਿਹੜੀ ਵੱਧਦੀ ਜਾ ਰਹੀ ਹੈ। ਰਾਤ ਤੋਂ ਹੀ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਹਾਜ਼ਰੀ ਭਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੱਜ ਨਵਾਂ ਸਾਲ 2025 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਆਈਆਂ ਨੇ। ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ।
ਕਿੱਥੋਂ ਆਏ ਹੋ?
ਮੈਂ US ਤੋਂ ਆਈ ਹਾਂ, US ਤੋਂ ਹਾਂ।
ਸਪੈਸ਼ਲ ਨਿਊ ਇਅਰ ਤੇ ਸੈਲੀਬ੍ਰੇਟ ਕਰਨ ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਹੋ?
ਹਾਂਜੀ।
ਤੇ ਕਿਵੇਂ ਦਾ ਲੱਗ ਰਿਹਾ, ਇੰਨੇ ਦੂਰੋਂ ਤੁਸੀਂ ਇੱਥੇ ਚੱਲ ਕੇ ਰੂਹਾਨੀਅਤ ਦੇ ਕੇਂਦਰ ਮੱਥਾ ਟੇਕਣ ਆਏ, ਠੰਡ ਵੀ ਬਹੁਤ ਹੈ, ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਕੀ ਕਹਿਣਾ ਚਾਹੋਗੇ, ਦਰਸ਼ਨ ਕਰ ਲਏ ਨੇ ਅੰਦਰ?
ਹਾਂਜੀ, ਦਰਸ਼ਨ ਕਰ ਲਏ।
ਦਰਸ਼ਨ ਕਰ ਲਏ ਨੇ, ਵਧੀਆ। ਆਪਾਂ ਸਵੇਰੇ ਹੀ ਸਵੇਰੇ 4 ਵਜੇ ਦਰਸ਼ਨ ਕੀਤੇ ਸੀਗੇ, ਬਹੁਤ ਵਧੀਆ ਲੱਗਿਆ। ਮਤਲਬ ਬਾਬਾ ਜੀ ਦੀ ਕਿਰਪਾ, ਹੁਣ ਠੰਡ ਹੋਰ ਵੱਧ ਗਈ ਹੈ, ਪਰ ਦੇਖੋ ਇੰਨਾ ਰਸ਼ ਹੈਗਾ, ਬਾਬਾ ਜੀ ਦੀ ਕਿਰਪਾ ਤਾਂ ਹੈਗੀ ਬਹੁਤ ਵਧੀਆ।
ਕਿੰਨੇ ਸਾਲ ਬਾਅਦ ਆਏ ਹੋ USA ਤੋਂ?
ਨਹੀਂ, USA ਤੋਂ ਮੇਰੇ ਨਨਦ, ਸਿਸਟਰ ਇਨ ਲਾ ਆਏ ਹੈਗੇ, ਮੈਂ ਤਾਂ ਇੱਧਰੋਂ ਹੀ ਆਈ ਹੈਗੀ ਹਾਂ ਤੇ ਮੈਂ ਪੁਣੇ ਤੋਂ ਆਈ ਹਾਂ ਤੇ ਮੈਂ ਵੀ ਹਰ ਸਾਲ ਨਹੀਂ ਆਉਂਦੀ, ਮੈਂ 4-5 ਸਾਲ ਬਾਅਦ ਆਈ ਹਾਂ।
ਹਰ ਸਾਲ ਆਉਂਦੇ ਹੋ?
ਮੇਰੀ ਬੇਟੀ ਤੀਜੀ ਵਾਰੀ ਆਈ ਹੈਗੀ ਹੈ ਤੇ ਹਾਂ, ਇਹ ਵੀ ਸਕੂਲ ਟ੍ਰਿਪ 'ਚ ਪੁਣੇ ਤੋਂ ਆਈ ਸੀਗੀ ਤੇ ਹੁਣ ਇਹ ਤੀਜੀ ਵਾਰੀ ਆਈ ਹੈਗੀ ਹੈ ਤੇ
ਇਸ ਸਾਲ।
ਸੋ ਤੁਹਾਡੇ ਸਾਰਿਆਂ ਦੇ ਚਿਹਰਿਆਂ ਤੇ ਮੁਸਕਰਾਹਟ ਹੀ ਦੱਸ ਰਹੀ ਹੈ ਕਿ ਇੱਥੇ ਆ ਕੇ ਤੁਸੀਂ ਬਹੁਤ ਹੀ ਖੁਸ਼ਨਸੀਬ ਜਿਹੜਾ ਆਪਣੇ ਆਪ ਨੂੰ
ਮਾਮੇ ਜੀ ਵੀ ਸਾਡੇ ਹੁੰਦੇ ਆ ਨਾਲ ਇੱਥੇ। ਹਾਂਜੀ, ਬਹੁਤ ਬਹੁਤ ਹਾਂਜੀ, ਬਿਲਕੁਲ ਜੀ, ਬਿਲਕੁਲ ਖੁਸ਼ ਨਸੀਬ ਮੰਨਦੇ ਆ
ਖੁਸ਼ ਨਸੀਬ ਨੂੰ ਹੀ, ਬਹੁਤ ਖੁਸ਼ ਨਸੀਬ।
ਹਾਂਜੀ ਮਹਿਸੂਸ ਕਰ ਰਹੇ ਹੋ। ਸੋ ਦੇਖ ਸਕਦੇ ਹੋ।
ਬਾਬਾ ਜੀ ਨੇ ਬੁਲਾਇਆ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਗੁਰੂ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਹੋ?
ਅਸੀਂ ਤੇ ਰਹਿੰਦੇ ਹੀ ਗੁਰੂ ਦੀ ਚਰਨੀ ਤੇ ਆ, ਗੁਰੂ ਦੀ ਨਗਰੀ ਦੇ ਵਿੱਚ ਆ।
ਇਹ ਸੇਵਾ ਕਰਦੇ ਇੱਥੇ।
ਹਾਂਜੀ,
ਹਾਂ, ਅਸੀਂ ਬਹੁਤ ਸੰਗਤ ਦਾ ਧੰਨਵਾਦ ਕਰਨੇ ਆ ਜਿਹੜੇ ਗੁਰੂ ਰਾਮਦਾਸ ਤੇ।
ਕਿਉਂਕਿ ਅੱਜ ਖਾਸ ਦਿਨ ਨਵਾਂ ਸਾਲ ਹੈ ਤੇ ਹਰ ਕੋਈ ਇਸ ਆਪਣੇ ਸਾਲ ਦੀ ਸ਼ੁਰੂਆਤ।
ਹਾਂ, ਨਵਾਂ ਸਾਲ ਏ। ਹਾਂ, ਸਭ ਨੂੰ ਖੁਸ਼ੀਆਂ ਮਿਹਰ ਦੇਵੇ ਗੁਰੂ ਰਾਮਦਾਸ, ਸਭ ਨੂੰ ਖੁਸ਼ੀਆਂ ਦੇਵੇ, ਪਰਿਵਾਰਾਂ 'ਚ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਬਖਸ਼ੇ ਗੁਰੂ ਰਾਮਦਾਸ ਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਵਿੱਚ ਉਤਸ਼ਾਹ, ਸ਼ਰਧਾ ਭਾਵਨਾ ਜਿਹੜੀ ਹੈ ਉਹ ਇੱਥੇ ਖੂਬ ਦੇਖਣ ਨੂੰ ਮਿਲ ਰਹੀ ਹੈ। ਹਰ ਪਾਸੇ ਦੇਖ ਸਕਦੇ ਹੋ, ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਹਾਜ਼ਰੀ ਭਰਨ ਪਹੁੰਚ ਰਹੀਆਂ ਨੇ ਤੇ ਸੰਗਤਾਂ ਜਿੱਥੇ ਦੇਸ਼ਾਂ ਤੋਂ ਇੱਥੇ ਪਹੁੰਚ ਰਹੀਆਂ ਨੇ, ਉੱਥੇ ਵਿਦੇਸ਼ਾਂ ਤੋਂ ਵੀ ਆ ਕੇ ਸੰਗਤਾਂ ਇੱਥੇ ਹਾਜ਼ਰੀ ਭਰ ਰਹੀਆਂ ਨੇ ਤੇ ਅਰਦਾਸ ਕਰ ਰਹੀਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ। ਤੇ ਸੰਗਤ ਦਾ ਇਹੀ ਕਹਿਣਾ ਹੈ ਕਿ ਨਵਾਂ ਸਾਲ ਹੈ ਤੇ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਨਤਮਸਤਕ ਹੋ ਕੇ ਹੀ ਕੀਤੀ ਜਾਵੇ, ਤਾਂ ਜੋ ਜਿਹੜਾ ਪੂਰਾ ਸਾਲ ਹੈ ਉਹਨਾਂ ਲਈ ਬਰਕਤਾਂ ਤੇ ਖੁਸ਼ੀਆਂ ਲੈ ਕੇ ਆਵੇ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ। ਇੱਥੇ ਸੰਗਤਾਂ ਮੌਜੂਦ ਨੇ, ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਅੰਦਰੋਂ ਦਰਸ਼ਨ ਕਰਕੇ ਆ ਰਹੀਆਂ ਨੇ। ਬੇਸ਼ੱਕ ਬਹੁਤ ਠੰਡ ਹੈ, ਲੇਕਿਨ ਸੰਗਤਾਂ ਦੀ ਆਸਥਾ ਦੇ ਅੱਗੇ ਠੰਡ ਵੀ ਜਿਹੜੀ ਹੈ ਉਹ ਫਿੱਕੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਪ੍ਰਵੇਸ਼ ਦੁਆਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਤੇ ਸੰਗਤਾਂ ਦੀ ਆਮਦ ਜਿਹੜੀ ਹੈ ਉਹ ਸਮੇਂ ਦੇ ਨਾਲ ਨਾਲ ਵੱਧਦੀ ਜਾ ਰਹੀ ਹੈ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਹਾਜ਼ਰੀ ਭਰਨ ਅੱਜ ਖਾਸ ਨਵੇਂ ਸਾਲ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਇੱਥੇ ਪਹੁੰਚ ਰਹੀਆਂ ਨੇ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੱਥੋਂ ਆਏ ਹੋ?
ਅਸੀਂ ਪਾਤੜਾਂ ਜੀ, ਡਿਸਟ੍ਰਿਕਟ ਪਟਿਆਲਾ, ਪਾਤੜਾਂ ਸ਼ਹਿਰ, ਡਿਸਟ੍ਰਿਕਟ ਪਟਿਆਲਾ।
ਹਾਂਜੀ, ਹਰ ਸਾਲ ਆਉਂਦੇ ਹੋ?
ਹਾਂਜੀ ਹਾਂ, ਨਵੇਂ ਸਾਲ 'ਤੇ ਹਰ ਸਾਲ ਆਉਂਦੇ ਜੀ।
ਤੇ ਕਿਵੇਂ ਦਾ ਲੱਗ ਰਿਹਾ? ਠੰਡ ਵੀ ਬਹੁਤ ਹੈ ਤੇ ਅੱਜ ਨਵਾਂ ਸਾਲ ਗੁਰੂ ਘਰ ਨਤਮਸਤਕ ਹੋ ਕੇ ਸ਼ੁਰੂਆਤ ਕੀਤੀ ਹੈ।
ਹਾਂਜੀ ਹਾਂ, ਗੁਰੂ ਰਾਮਦਾਸ ਜੀ ਦੇ ਘਰ ਆਏ ਹਾਂ ਜੀ, ਬਹੁਤ ਵਧੀਆ ਲੱਗ ਰਿਹਾ।
ਕੀ ਕਹਿਣਾ ਚਾਹੋਗੇ, ਨਵਾਂ ਸਾਲ ਕਿਵੇਂ ਦਾ ਰਿਹਾ ਸਾਰਿਆਂ ਲਈ?
ਸਾਰਿਆਂ ਲਈ ਨਵਾਂ ਸਾਲ ਤੰਦਰੁਸਤੀਆਂ ਲੈ ਕੇ ਆਵੇ, ਖੁਸ਼ੀਆਂ ਖੇੜੇ ਲੈ ਕੇ ਆਵੇ।
ਸੋ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਹਾਜ਼ਰੀ ਭਰਨ ਆ ਰਹੀਆਂ ਨੇ, ਨਤਮਸਤਕ ਹੋਣ ਆ ਰਹੀਆਂ ਨੇ। ਸੰਗਤਾਂ ਦੀ ਇੱਥੇ ਆਮਦ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੀਆਂ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਤੇ ਸੰਗਤਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
वाहेगुरु जी की फतेह। बट मेरे को पंजाबी नहीं आती है।
कहाँ से आए मैम आप?
दिल्ली से।
तो फर्स्ट टाइम आए हैं?
नहीं नहीं, ऑलमोस्ट हर महीने आते हैं।
हाँ, ओके। और कैसा लग रहा है आज नए साल पे आपने गुरु घर नतमस्तक होकर हाजिरी भरी है, कैसा लग रहा है?
बहुत बहुत अच्छा लग रहा है।
दर्शन कर लिए कि
हाँ जी, हम सुबह अमृत वेला के टाइम पर आए थे, तो सुबह 4 बजे लाइन में लगे थे, अब हमारे दर्शन हो गए हैं।
क्या रेजोल्यूशन है 2025?
क्या रेजोल्यूशन है? ऐसा कोई रेजोल्यूशन नहीं है, बस हर महीने का नियम बन जाए आने का बाबा जी के दर पे, बस वही है।
ਠੀਕ। ਸੋ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਇੱਥੇ ਸੰਗਤਾਂ ਹਰ ਸਾਲ, ਹਰ ਮਹੀਨੇ, ਜਿੱਦਾਂ ਜਿੱਦਾਂ ਵੀ ਸੰਗਤਾਂ ਨੂੰ ਸਮਾਂ ਮਿਲਦਾ ਹੈ, ਸੰਗਤਾਂ ਗੁਰੂ ਘਰ ਪਹਿਲਾਂ ਪ੍ਰਥਮ ਜਿਹੜੀ ਪ੍ਰਾਇਓਰਟੀ ਦੇ ਗੁਰੂ ਘਰ ਜਿਹੜਾ ਹੈ ਨਤਮਸਤਕ ਹੋਣ ਇੱਥੇ ਪਹੁੰਚਦੀਆਂ ਨੇ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਹਾਜ਼ਰੀ ਭਰਨ ਪਹੁੰਚਦੀਆਂ ਨੇ ਤੇ ਸੰਗਤਾਂ ਦੀ ਆਮਦ ਜਿਹੜੀ ਇੱਥੇ ਵੱਧਦੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਠੰਡ ਤਾਂ ਬਹੁਤ ਹੈ, ਲੇਕਿਨ ਸੰਗਤਾਂ ਇੱਥੇ ਦੂਰੋਂ ਦੂਰੋਂ ਹਾਜ਼ਰੀ ਭਰਨ ਪਹੁੰਚ ਰਹੀਆਂ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਨਵਾਂ ਸਾਲ ਹੈ ਅੱਜ ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੋ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਵੀਰ ਭਾਈ ਜਿਹੜੇ ਸਾਰੇ ਨੇ ਇੱਥੇ ਹਾਜ਼ਰੀ ਭਰਨ ਪਹੁੰਚ ਰਹੇ ਨੇ। ਗੱਲਬਾਤ ਕਰਦੇ ਹਾਂ, ਸੰਗਤਾਂ ਇੱਥੇ ਹਾਜ਼ਰੀ ਭਰਨ ਆ ਰਹੀਆਂ ਨੇ। ਅੱਜ ਨਵਾਂ ਸਾਲ 2025 ਦਾ ਆਗਾਜ਼ ਤੇ ਸ਼ੁਰੂਆਤ ਜਿਹੜੀ ਹੈ ਨਵੇਂ ਸਾਲ ਦੀ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਘਰ ਨਤਮਸਤਕ ਹੋ ਕੇ ਸੰਗਤਾਂ ਕਰ ਰਹੀਆਂ ਨੇ ਤੇ ਹਰ ਪਾਸੇ ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ, ਚੜ੍ਹਦੀ ਕਲਾ ਦੀ ਅਰਦਾਸ ਕਰ ਰਹੀਆਂ ਨੇ ਤੇ ਇਹੀ ਕਾਮਨਾ ਕਰ ਰਹੀਆਂ ਨੇ ਕਿ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਰਹੇ, ਸਾਰਿਆਂ ਦੇ ਕਸ਼ਟ ਦੂਰ ਕਰੇ ਤੇ ਹਰ ਇੱਕ ਲਈ ਇੱਕ ਨਵੀਂ ਉਮੀਦ ਲੈ ਕੇ ਆਵੇ, ਹਰ ਕਿਸੇ ਨੂੰ ਸੁੱਖ ਦਵੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.